ਸਭ ਤੋਂ ਪਹਿਲਾਂ ਤਾਂ
ਇਸ ਤਰ੍ਹਾਂ ਹੈ ਕਿ ਸਭ ਤੋਂ ਪਹਿਲਾਂ ਮੈਂ ਸ਼ੁਕਰਗੁਜ਼ਾਰ ਹਾਂ ਦੁੱਲੋ ਸਾਹਿਬ ਦਾ, ਜਿਨ੍ਹਾਂ ਨੇ ਇਸ ਮੁਕੱਦਸ ਸਥਲੀ ਦੇ ਉੱਤੇ ਇਸ ਜੜ ਦੇ ਨਾਲ ਮੈਨੂੰ ਜੋੜਿਆ। ਦੇਖੋ, ਮਾਵਾਂ ਦੀਆਂ ਕੁੱਖਾਂ ਚੋਂ ਇਨਸਾਨ ਪੈਦਾ ਹੁੰਦੇ, ਲੇਕਿਨ ਕਦੇ-ਕਦੇ ਕਿਸੇ ਮੁਕੱਦਸ ਮਾਂ ਦੀ ਕੁੱਖ ਚੋਂ ਕੋਈ ਯੁੱਗ ਪੁਰਸ਼ ਪੈਦਾ ਹੁੰਦਾ। ਔਰ ਯੁੱਗ ਪੁਰਸ਼ ਦਾ ਮਤਲਬ ਇਹ ਹੈ ਕਿ ਲੋਕ ਆਉਂਦੇ ਆ, ਜਾਂਦੇ ਆ, ਲੇਕਿਨ ਸੰਸਥਾ ਸਰੂਪ ਯੁੱਗ ਪੁਰਸ਼ ਪੀੜ੍ਹੀ ਦਰ ਪੀੜ੍ਹੀ ਪ੍ਰੇਰਣਾ ਦਾ ਸਰੋਤ ਬਣਿਆ ਰਹਿੰਦਾ ਹੈ। ਵੇਖੋ, ਗੁਰੂ ਸਾਹਿਬ ਨੇ ਜਦੋਂ ਖਾਲਸਾ ਰਚਿਆ ਤੇ ਤੁਸੀਂ ਦੇਖੋ ਉਹਦਾ ਮਕਸਦ ਕੀ ਸੀ। ਉਹਦਾ ਮਕਸਦ ਸੀ ਕਿ ਮੇਰੇ ਨਾਲ ਸਿੱਧਾ ਸੰਪਰਕ ਹੋਵੇ ਔਰ ਜ਼ਾਤ ਪਾਤ ਦਾ ਕੋਈ ਉਹ ਨਾ ਹੋਵੇ। ਭਗਵਾਨ ਰਾਮ ਨੇ ਸ਼ਬਰੀ ਮਾਈ ਦੇ ਜੂਠੇ ਬੇਰ ਖਾਧੇ। ਉਹ ਪਰੰਪਰਾ ਚਲਦੀ ਚਲਦੀ ਬਾਬਾ ਸਾਹਿਬ ਭੀਮ ਰਾਓ ਅੰਬੇਡਕਰ ਤੱਕ ਆਈ, ਜਿਨ੍ਹਾਂ ਨੂੰ ਹਰਿਜਨ ਨਾਮ ਦੇਣ ਵਾਲੇ ਮਹਾਤਮਾ ਗਾਂਧੀ ਸਾਹਿਬ ਨੇ ਇੰਚਾਰਜ ਬਣਾਇਆ ਕਨਸਟੀਟਿਊਐਂਟ ਅਸੈਂਬਲੀ ਦਾ। ਕਿੱਡਾ ਵੱਡਾ ਮਾਨ ਸਨਮਾਨ! ਔਰ ਤੁਸੀਂ ਦੇਖੋ, ਉਹਨਾਂ ਨੇ ਆਪਣਾ ਨਾਮ ਅਮਰ ਕਰਤਾ, ਕਿਉਂਕਿ ਜਿਹੜੇ ਦਬੇ ਕੁਚਲੇ, ਸਰਕਾਰਾਂ ਦਾ ਵਕਾਰ, ਸਰਕਾਰਾਂ ਦਾ ਵਜੂਦ, ਸਰਕਾਰਾਂ ਦੀ ਕਾਬਲੀਅਤ ਇੱਥੋਂ ਪਤਾ ਲੱਗਦੀ ਹੈ ਕਿ ਜਿਹੜੇ ਲੋਕ ਗਰੀਬ ਗੁਰਬੇ, ਔਰ ਅੱਜ ਅੱਸੀ ਪਰਸੈਂਟ ਇਕਨੋਮੀ ਉਹਨਾਂ ਗਰੀਬ ਗੁਰਬਿਆਂ ਦੀ ਹੈ ਜਿਹਨੂੰ ਅਸੀਂ ਇਨਫਾਰਮਲ ਇਕਨੋਮੀ ਕਹਿੰਦੇ ਹਾਂ। ਇਨਫਾਰਮਲ ਇਕਨੋਮੀ ਦਾ ਮਤਲਬ ਹੈ ਕਿ ਕੋਈ ਚਾਹ ਦੀ ਦੁਕਾਨ ਤੇ ਕੰਮ ਕਰਦਾ, ਉਹ ਦੋ ਸੌ ਕਮਾਉਂਦਾ, ਕੋਈ ਪੱਲੇਦਾਰ ਹੈ, ਕੋਈ ਦਿਹਾੜੀਦਾਰ ਹੈ, ਠੀਕ ਹੈ, ਕੋਈ ਛੋਟੇ ਛੋਟੇ ਕੰਮ ਕਰਦਾ ਹੈ, ਲੇਬਰ ਕਰਦਾ ਹੈ ਕਿਸਾਨਾਂ ਦੇ ਨਾਲ। ਤੁਸੀਂ ਹੈਰਾਨ ਹੋਵੋਗੇ ਕਿ ਅੱਜ ਪੰਜਾਬ 'ਚ ਕਰੀਬ ਕਰੀਬ, ਔਰ ਦੁੱਖ ਦੀ ਗੱਲ ਹੈ, ਪੈਂਤੀ ਪਰਸੈਂਟ ਆਬਾਦੀ ਮੈਂ ਕਹਿ ਸਕਦਾ, ਅੱਜ ਤੋਂ ਚੌਦਾਂ ਸਾਲ ਪਹਿਲਾਂ ਇਹ ਫਿਗਰ ਬੱਤੀ ਪਰਸੈਂਟ ਸੀ। ਦੁੱਖ ਦੀ ਗੱਲ ਕੀ ਹੈ ਕਿ ਸੈਂਸਸ ਹੀ ਨਹੀਂ ਹੋਇਆ ਪਿਛਲੇ ਪੰਦਰਾਂ ਸਾਲ ਤੋਂ। ਬੀਪੀਐਲ ਕੌਣ ਹੈ, ਬਿਲੋ ਪਾਵਰਟੀ ਲਾਈਨ ਕੌਣ ਹੈ? ਤੇਂਦੁਲਕਰ ਕਮੇਟੀ ਦੀ ਰਿਪੋਰਟ ਆਈ ਸੀ ਗਿਆਰਾਂ ਬਾਰਾਂ ਚ, ਜਿਨ੍ਹਾਂ ਨੇ ਬੀਪੀਐਲ ਕਮੇਟੀ ਬਣਾਈ ਸੀ ਵੀ ਇੰਨੇ ਸੈਂਤੀ ਪਰਸੈਂਟ ਲੋਕ ਹਿੰਦੁਸਤਾਨ ਦੇ ਵਿੱਚ ਗਰੀਬ ਗੁਰਬੇ ਨੇ, ਇਹਨਾਂ ਨੂੰ ਮਦਦ ਦੀ ਲੋੜ ਹੈ, ਸਬਸਿਡੀਆਂ ਦੀ ਲੋੜ ਹੈ। ਚੌਦਾਂ ਸਾਲ ਹੋ ਗਏ ਇਸ ਸਰਕਾਰ ਨੂੰ, ਇਹ ਇਹੀ ਨਹੀਂ ਦੱਸ ਸਕੇ, ਇਹਨਾਂ ਨੇ ਸੈਂਸਸ ਹੀ ਨਹੀਂ ਕਰਾਇਆ ਵੀ ਗਰੀਬ ਕੌਣ ਹੈ। ਜਦੋਂ ਤੁਹਾਨੂੰ ਇਹੀ ਨਹੀਂ ਪਤਾ ਗਰੀਬ ਕੌਣ ਹੈ, ਤੇ ਤੁਸੀਂ ਗਰੀਬ ਦਾ ਉੱਧਾਰ ਕਿਵੇਂ ਕਰੋਗੇ, ਜਦੋਂ ਤੁਸੀਂ ਇਹੀ ਨਹੀਂ ਦੱਸ ਸਕਦੇ ਵੀ ਗਰੀਬ ਕੌਣ ਹੈ? ਪਰਸੈਂਟ ਲੋਕ ਜਿਨ੍ਹਾਂ ਨੂੰ ਅਸੀਂ ਦਲਿਤ ਭਰਾ ਕਹਿੰਦੇ ਹਾਂ, ਉਹ ਕਿਸਾਨੀ ਕਿੱਤੇ 'ਚ ਜੁੜੇ ਹੋਏ ਨੇ, ਉਹ ਪੱਲੇਦਾਰ ਹੋ ਸਕਦੇ ਨੇ, ਉਹ ਮਜ਼ਦੂਰ ਹੋ ਸਕਦੇ ਨੇ। ਉਹਨਾਂ ਦੀ ਜ਼ਿੰਦਗੀ ਨੂੰ ਬਿਹਤਰ ਕਰਨ ਦੇ ਲਈ ਸਰਕਾਰਾਂ ਨੇ ਗੱਲਾਂ ਬਹੁਤ ਕੀਤੀਆਂ ਨੇ, ਪਰ ਹੈਰਾਨਗੀ ਦੀ ਗੱਲ ਹੈ ਕਿ ਪੈਂਤੀ ਪਰਸੈਂਟ ਲੋਕਾਂ ਕੋਲ ਸਿਰਫ ਦੋ ਪਰਸੈਂਟ ਜ਼ਮੀਨ ਹੈ।
ਜ਼ਮੀਨ ਹੀ ਹੈ ਨਹੀਂ, ਕਈ ਬੇਘਰ ਨੇ ਜਿਨ੍ਹਾਂ ਨੂੰ ਅਸੀਂ ਘਰ ਨਹੀਂ ਦੇ ਸਕੇ। ਅੱਜ ਵੀ ਪਾਲਿਸੀਆਂ ਹੈਗੀਆਂ ਨੇ। ਕਾਂਗਰਸ ਦੀ ਸਰਕਾਰ ਨੇ ਸਭ ਤੋਂ ਵੱਡੀ ਪਾਲਿਸੀ ਮਨਰੇਗਾ ਦੇ ਰੂਪ ਦੇ ਵਿੱਚ ਸੌ ਦਿਨਾਂ ਦਾ ਰੋਜ਼ਗਾਰ ਇੱਕ ਸਾਲ ਦੇ ਵਿੱਚ ਕੱਢੀ, ਜਿਹਦਾ ਫਾਇਦਾ ਅਸੀਂ ਅਰਬਨ ਏਰੀਆ 'ਚ ਵੀ ਦੇ ਸਕਦੇ ਹਾਂ ਉਹਨਾਂ ਨੂੰ। ਔਰ ਇਹੀ ਸੱਚੀ ਸ਼ਰਧਾਂਜਲੀ ਹੈ ਕਾਂਸ਼ੀ ਰਾਮ ਜੀ ਵਰਗੇ ਬੰਦਿਆਂ ਲਈ, ਬਾਬਾ ਸਾਹਿਬ ਭੀਮ ਰਾਓ ਅੰਬੇਡਕਰ, ਗਾਂਧੀ ਜੀ, ਇਹਨਾਂ ਲੋਕਾਂ ਲਈ ਜਿਹਨਾਂ ਜ਼ਾਤ ਪਾਤ ਮਿਟਾਈ ਔਰ ਸੋਸ਼ਲ ਇਕੁਆਲਿਟੀ, ਜਿਸ ਤਰ੍ਹਾਂ ਦੂਲੋ ਸਾਹਿਬ ਨੇ ਕਿਹਾ, ਸੋਸ਼ਲ ਇਕੁਆਲਿਟੀ ਦੀ ਆਵਾਜ਼ ਚੁੱਕੀ। ਤੁਸੀਂ ਦੇਖੋ, ਪ੍ਰੀ ਪੋਸਟ ਮੈਟ੍ਰਿਕ ਸਕਾਲਰਸ਼ਿਪ ਹੈ, ਮਨਰੇਗਾ ਸੌ ਦਿਨ ਦੀ ਦਿਹਾੜੀ ਦਿੰਦਾ ਹੈ, ਇਸ ਸਰਕਾਰ ਨੇ ਸਿਰਫ ਪੈਂਤੀ ਦਿਨਾਂ ਦੀ ਦਿਹਾੜੀ ਦਿੱਤੀ। ਬੱਤੀ ਲੱਖ ਜੌਬ ਕਾਰਡ ਹੈ, ਉਹਨਾਂ ਨੂੰ ਸਿਰਫ ਪੈਂਤੀ ਦਿਨਾਂ ਦੀ ਦਿਹਾੜੀ ਦਿੱਤੀ। ਇਹਨਾਂ ਚੋਂ ਪੰਜੀ ਨਹੀਂ ਇਹਨਾਂ ਦੀ ਲੱਗਣੀ। ਇਹ ਸਾਰਾ ਡਿਮਾਂਡ ਡਰਿਵਨ ਹੈ। ਤੁਸੀਂ ਪੈਸੇ ਸੈਂਟਰ ਦੀ ਸਰਕਾਰ ਤੋਂ ਲੈਣੇ ਆ ਤੇ ਤੁਸੀਂ ਜਿੰਨੇ ਮਰਜ਼ੀ ਲੋਕਾਂ ਨੂੰ ਸੌ ਦਿਨ ਦੀ ਦਿਹਾੜੀ ਦਿਓ, ਬਲਕਿ ਇਹ ਅਰਬਨ ਏਰੀਆਜ਼ 'ਚ ਵੀ ਇਹ ਜਿਹੜੀ ਪ੍ਰਥਾ ਹੈ ਸ਼ੁਰੂ ਹੋਣੀ ਚਾਹੀਦੀ ਹੈ। ਨੰਬਰ ਦੋ, ਤਿੰਨ ਮਰਲੇ ਪਲਾਟ, ਤਿੰਨ ਤੋਂ ਚਾਰ ਮਰਲੇ ਪਲਾਟ ਜਿਹੜੇ ਪਿੰਡਾਂ ਦੇ ਵਿੱਚ ਪੋਲੀਟੀਸ਼ੀਅਨਾਂ ਨੇ ਜ਼ਮੀਨਾਂ ਦੱਬੀਆਂ, ਅੱਜ ਸ਼ਾਮਲਾਟ ਦੀ ਚਾਹੇ ਜ਼ਮੀਨ ਹੋਵੇ, ਚਾਹੇ ਉਹਨਾਂ ਨੂੰ ਇੱਕ ਤਿਹਾਈ ਤੁਸੀਂ ਠੇਕੇਦਾਰ ਠੇਕੇ ਤੇ ਜ਼ਮੀਨ ਦੇ ਦਿਓ, ਚਾਹੇ ਉਹਨਾਂ ਨੂੰ ਤੁਸੀਂ ਚਾਰ ਮਰਲੇ ਦੇ ਕੇ ਘਰ ਦੇ ਕੇ ਸਥਾਪਿਤ ਕਰ ਦਿਓ। ਵੇਖੋ, ਕਿਸਾਨ ਦੀ ਗੱਲ ਹੋਵੇ, ਮਜ਼ਦੂਰ ਦੀ ਗੱਲ ਹੋਵੇ, ਛੋਟੇ ਵਪਾਰੀ ਦੀ ਗੱਲ ਹੋਵੇ, ਅੱਜ ਦੌਲਤ ਇੱਕ ਪਰਸੈਂਟ ਲੋਕਾਂ ਤੱਕ ਸੀਮਿਤ ਹੈ ਔਰ ਜਿਹੜਾ ਅੱਸੀ ਪਰਸੈਂਟ ਗਰੀਬ, ਅਪਰ ਮਿਡਲ ਕਲਾਸ, ਨੱਬੇ ਪਚਾਨਵੇਂ ਪਰਸੈਂਟ ਲੋਕ ਨੇ, ਇਹਨਾਂ ਨੂੰ ਹਿੱਸੇਦਾਰ ਨਹੀਂ ਬਣਾਇਆ ਜਾ ਰਿਹਾ। ਜਿਹੜੀ ਰਾਜਸਿਕ ਤਾਕਤ ਹੈ ਉਹਨਾਂ ਦੇ ਪੁਨਰ ਉਤਥਾਨ ਦੇ ਲਈ ਗਰੀਬਾਂ ਦੇ, ਉਹ ਸਹੀ ਤਰੀਕੇ ਦੇ ਨਾਲ ਇਸਤੇਮਾਲ ਨਹੀਂ ਹੋ ਰਹੀ। ਧਨ ਦੌਲਤ ਇੱਕ ਪਰਸੈਂਟ ਔਰ ਨੱਬੇ ਪਰਸੈਂਟ ਲੋਕ, ਜਿਸ ਤਰ੍ਹਾਂ ਦੂਲੋ ਸਾਹਿਬ ਨੇ ਕਿਹਾ ਕਿ ਉਹ ਇੱਕ ਪਰਸੈਂਟ ਲੋਕ ਮਾਫੀਆ ਚਲਾਉਂਦੇ ਆ, ਸੂਬੇ ਦਾ ਖਜ਼ਾਨਾ ਖਾ ਜਾਂਦੇ ਆ ਸੱਠ ਸੱਤਰ ਹਜ਼ਾਰ ਕਰੋੜ, ਤੇ ਸਰਕਾਰਾਂ ਨੂੰ ਫਿਰ ਕਰਜ਼ਿਆਂ ਦੇ ਉੱਤੇ ਚਲਾਉਂਦੇ ਆ। ਇਹ ਗਰੀਬ ਦਬੇ ਕੁਚਲਿਆਂ ਨੂੰ ਜਿੱਦਣ ਕੋਈ ਸਰਕਾਰ ਮਕਾਨ ਦੇਣ ਜੋਗੀ ਹੋ ਜੂ, ਔਰ ਕੁਛ ਨਹੀਂ ਲੱਗਦਾ। ਤੁਸੀਂ ਇਹ ਦੇਖ ਲਓ ਕਿ ਜੇ ਸ਼ਹਿਰਾਂ ਦੇ ਵਿੱਚ ਵੀ ਪੰਜ ਲੱਖ ਲੋਕ ਨੇ ਨਾ, ਤੇ ਕਰੀਬ ਕਰੀਬ ਢਾਈ ਹਜ਼ਾਰ ਕਰੋੜ ਰੁਪਈਆ ਚਾਹੀਦਾ ਤੇ ਕੱਲੇ ਰੇਤੇ ਚੋਂ ਪੰਜ ਸੱਤ ਹਜ਼ਾਰ ਕਰੋੜ ਰੁਪਏ ਦੀ ਆਮਦਨ ਹੈ। ਇਹ ਜਿਹੜਾ ਮਾਫੀਆ ਚਲਾਉਂਦੇ ਆ, ਇਹ ਡਿਸਟਿਲਰੀਆਂ ਤੋਂ, ਇਹ ਐਕਸਾਈਜ਼ ਤੋਂ, ਇਹ ਸਮਗਲਿੰਗ ਕਰਕੇ ਸ਼ਰਾਬ ਦੀ, ਇਹ ਡਿਸਟਿਲਰੀਆਂ 'ਚ ਗੰਦੀ ਸ਼ਰਾਬ ਵੇਚ ਕੇ ਇਹ ਜਿਹੜੇ ਚਾਲੀ ਪੰਜਾਹ ਹਜ਼ਾਰ ਕਰੋੜ ਰੁਪਈਏ ਕਾਟਲਾਂ ਦੇ ਵਿੱਚ ਜਾਂਦੇ ਆ, ਕਾਟਲ ਬਣੇ ਹੋਏ ਨੇ, ਠੇਕੇਦਾਰੀਆਂ ਦੇ ਥੱਲੇ ਚੀਫ ਮਿਨਿਸਟਰ ਦਬੇ ਹੋਏ ਨੇ। ਇਹ ਅਗਰ ਪੈਸੇ ਰਿਕਵਰ ਕਰਕੇ ਅਸੀਂ ਇਹਨਾਂ ਗਰੀਬਾਂ ਤੱਕ ਪਹੁੰਚਾ ਸਕੀਏ। ਤੇ ਮੈਂ ਸਮਝਦਾ ਕਿ ਇਹ ਸੱਚੀ ਸ਼ਰਧਾਂਜਲੀ ਹੈ ਬਾਊ ਕਾਂਸ਼ੀ ਰਾਮ। ਦੇਖੋ, ਸੋਚ ਵਿਚਾਰ ਬੰਦੇ ਨੂੰ ਇਹ ਬਣਾਉਂਦੇ ਆ। ਬੰਦਾ ਕੋਈ ਚੰਗਾ ਨਹੀਂ ਮਾੜਾ ਨਹੀਂ, ਉਹਦੀ ਸੋਚ ਤੇ ਉਹਦੇ ਵਿਚਾਰ ਜ਼ਿੰਦਾ ਰਹਿੰਦੇ ਆ। ਇਸ ਸੋਚ ਔਰ ਵਿਚਾਰਧਾਰਾ ਦੇ ਉੱਤੇ ਪਹਿਰਾ ਦੇਣ ਦੀ ਲੋੜ ਹੈ ਔਰ ਇਹਨਾਂ ਗਰੀਬ ਗੁਰਬਿਆਂ ਨੂੰ ਜਿਹੜੀ ਸਰਕਾਰ ਉੱਚਾ ਕਰ ਦੂਗੀ, ਮੈਂ ਕਹਿੰਦਾ ਪੱਚੀ ਸਾਲ ਜਾਂਦੀ ਨਹੀਂ। ਸਾਡੀਆਂ ਇੰਨੀਆਂ ਹੀ ਬੇਨਤੀਆਂ ਨੇ। ਅੱਜ ਬੀਬੀ ਦੇ ਗੋਡੀ ਹੱਥ ਲਾਏ, ਹਾਂ, ਆਪਣੇ ਜਿਹਨੂੰ ਐ ਲੱਗਿਆ ਜਿਸ ਤਰ੍ਹਾਂ ਕਿ ਆਪਣੀ ਜੜ ਨਾਲ ਜੁੜੇ। ਬਹੁਤ ਜ਼ਰੂਰੀ ਹੈ ਮੀਡੀਆ ਰਾਹੀਂ ਵੀ ਔਰ ਹਰ ਪਾਸਿਓਂ ਕਿ ਜਿਹੜੇ ਲੋਕ ਭਾਗੀਦਾਰ ਸੀ, ਜਿਹੜੇ ਛੋਟੇ ਛੋਟੇ ਕੰਮ ਕਰਦੇ ਸੀਗੇ, ਉਹਨਾਂ ਨੂੰ ਵੱਡੇ ਕਾਰਪੋਰੇਟ ਵੱਡੀਆਂ ਮੱਛੀਆਂ ਖਾ ਗਈਆਂ ਉਹਨਾਂ ਦੇ ਕੰਮਾਂ ਨੂੰ। ਚਾਹੇ ਉਹ ਮਿਸਤਰੀ ਹੈ, ਚਾਹੇ ਉਹ ਜੁੱਤੀਆਂ ਘੜਦਾ ਸੀ, ਜਿਹੜੇ ਛੋਟੇ ਛੋਟੇ ਕੰਮਾਂ ਦੇ ਵਿੱਚ ਯੋਗਦਾਨ ਪਾਉਂਦੇ ਸੀਗੇ, ਉਹ ਰੁਜ਼ਗਾਰ ਅੱਜ ਖਤਮ ਕੀਤੇ ਆ। ਉਹਨਾਂ ਨੂੰ ਦੁਬਾਰਾ ਪੁਨਰ ਜਾਗਰਿਤ ਕਰਨ ਦੀ ਲੋੜ ਹੈ ਔਰ ਇਹਨਾਂ ਲੋਕਾਂ ਨੂੰ ਆਦਰ, ਮਾਨ, ਸਨਮਾਨ ਦੇ ਕੇ ਇੱਜ਼ਤ ਦੀ ਰੋਟੀ ਦੇਣ ਦੀ ਲੋੜ ਹੈ। ਬਹੁਤ ਬਹੁਤ ਧੰਨਵਾਦ।